ਦੀਪ, ਦੀਪ।
ਹਾਂਜੀ।
ਉੱਠ ਕੇ ਕੰਮ ਕਿੰਨਾ ਪਿਆ ਘਰ ਦਾ, ਕਰ ਲਾ ਤੇ ਆ ਸਾਰਾ ਸਫਾਈ ਵਾਲੀ ਹੈ।
ਮੇਰਾ ਮਨ ਨਹੀਂ ਕਰਦਾ ਪਿਆ ਕੰਮ ਕਰਨ ਦਾ।
ਨਹੀਂ, ਇਹ ਕੋਈ ਗੱਲ ਥੋੜੀ ਹੁੰਦੀ ਆ, ਆਪਣਾ ਸਫਾਈ ਸਫੂਈ ਕਰ ਦੇ ਖਾ ਤੇ ਠੀਕ ਗੱਲ ਨਹੀਂ ਹੈਗੀ ਨਾ। ਕਿੰਨਾ ਉਹ ਪਿਆ ਹੋਇਆ, ਝਾੜੂ ਲਾਓ ਤੇ ਝਾੜੂ ਪਿਆ ਇੱਧਰ, ਉੱਧਰ ਕੂੜਾ ਪਿਆ
ਲਾ ਲੈਨੇ ਆ, ਬਸ ਰੁਕ ਜਾਓ ਥੋੜੀ ਦੇਰ। ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ ਵੈਸੇ। ਤੁਸੀਂ ਮੈਨੂੰ ਰੋਜ਼ ਗੁੱਸੇ ਹੁੰਦੇ ਰਹਿੰਦੇ ਹੋ ਨਾ, ਤੂੰ ਮਾਰਕੀਟ ਜਾਨੀ ਹੈ, ਤੂੰ ਜਾਨੀ ਹੈ ਮਾਰਕੀਟ। ਜਦੋਂ ਜੇ ਮੈਨੂੰ ਮਨਾ ਕਰਨਗੇ, ਤੁਸੀਂ ਮਨਾ ਕਰੋਗੇ ਤੇ ਮੰਮੀ ਮਨਾ ਕਰਨਗੇ, ਫਿਰ ਥੋੜੀ ਮੈਂ ਜਾਵਾਂਗੀ। ਤੁਹਾਡੀ ਮਾਂ ਤੇ ਲਾਲਚ ਕਰਦੀ ਆ ਪੈਸਿਆਂ ਦਾ, ਇੰਨੀ ਲਾਲਚਨ ਹੈਗੀ ਆ ਪੈਸਿਆਂ ਦੀ।
ਲਾਲਚਨ?
ਲਾਲਚਨ ਹੀ ਤੇ ਹੈਗੀ ਆ।
ਨਹੀਂ, ਕੋਈ ਨਹੀਂ ਲਾਲਚ।
ਉਹਨੂੰ ਪਤਾ ਲੱਗਦਾ ਕਿ ਮੇਰੇ ਕੋਲ ਪੈਸੇ ਆ ਤੇ ਓਨੀ ਦੇਰ 'ਚ ਹੀ, ਹਾਂ ਚਲੀ ਜਾ, ਚਲੀ ਜਾ, ਸੂਟ ਲੈ ਆ, ਲੈ ਆ, ਉਹ ਲੈ ਆ, ਬਸ ਆਹੀ ਗੱਲਾਂ ਕਰਦੀ ਰਹਿੰਦੀ ਆ। ਬਹੁਤ ਚਲਾਕ ਏ। ਵੇਖਿਓ ਤੁਸੀਂ ਹੁਣ ਉਹਦੇ ਸੰਦੀਪ ਦੇ ਪੈਸੇ ਆ ਗਏ ਨੇ ਨਾ, ਵੇਖ ਲਿਓ ਤੁਸੀਂ ਆਪਣੇ ਆਪ। ਹੁਣ ਮੈਂ ਤੁਹਾਨੂੰ ਪੱਕਾ ਕਹਿੰਨੀ ਆ, ਵੇਖਿਓ ਹੁਣ ਮੰਮੀ ਨੇ ਨਾ ਉਹਦੇ ਨਾਲ ਬਣਾ ਲਿਆ। ਮੈਂ 4 ਦਿਨ ਨਹੀਂ ਕੁਛ ਲੈ ਕੇ ਦਵਾਂਗੀ, ਮੈਂ ਬਾਜ਼ਾਰ ਨਹੀਂ ਜਾਵਾਂਗੀ ਤੇ ਮੰਮੀ ਨੇ ਵੇਖਿਓ ਹੁਣ ਉਹਦੇ ਨਾਲ ਬਣਾ ਲੈਣੀ।
ਚੱਲ ਦੇਖ ਲੈ, ਤੂੰ 4 ਦਿਨ ਬਾਜ਼ਾਰ ਨਾ ਜਾਈਂ।
ਹਾਂ, ਮੈਂ ਨਹੀਂ ਜਾਂਦੀ, ਕੋਈ ਗੱਲ ਨਹੀਂ।
ਘਰ ਦਾ ਕੰਮ
ਮੈਂ ਨਹੀਂ ਜਾਂਦੀ। ਘਰ ਦਾ ਕੰਮ ਮੈਨੂੰ ਕਰਨ ਨੂੰ ਕੀ ਪ੍ਰੋਬਲਮ ਹੈ? ਜਦੋਂ ਸੰਦੀਪ ਨਹੀਂ ਆਈ ਸੀ, ਮੈਂ ਘਰ ਦਾ ਕੰਮ ਨਹੀਂ ਕਰਦੀ ਸੀਗੀ? ਸਾਰੇ ਕੰਮ ਕਰਦੀ ਸੀ।
ਚੱਲ ਅੱਜ ਵੀ ਆਪਣਾ ਕਰ ਲੈ ਕੰਮ ਸਾਰਾ ਆਪਣਾ।
ਕੋਈ ਗੱਲ ਨਹੀਂ, ਮੈਂ ਕਰ ਲਵਾਂਗੀ।
ਹੋਰ?
ਕਿੰਨੇ ਲਾਲਚੀ ਹੁੰਦੇ ਨੇ ਲੋਕ, ਪਤਾ ਨਹੀਂ ਕਿਉਂ।
ਨਹੀਂ, ਨਹੀਂ ਯਾਰ, ਇਹ ਤੇਰੇ ਵਹਿਮ ਹੈ ਤੈਨੂੰ।
ਵਹਿਮ ਨਹੀਂ ਹੈਗਾ, ਕੋਈ ਗੱਲ ਨਹੀਂ, ਤੁਸੀਂ ਆਪ ਹੀ ਵੇਖ ਲਿਓ। ਮੈਂ ਤੁਹਾਨੂੰ ਝੂਠੀ ਲੱਗਣ ਡਈ ਆਂ ਨਾ? ਅੱਜ ਮੰਮੀ ਸਵੇਰ ਦੇ ਮੇਰੇ ਕੋਲ ਕਿਉਂ ਨਹੀਂ ਆਏ, ਪਤਾ? ਹੁਣੀ ਤੁਸੀਂ ਨਾ ਪਿਛਲੇ ਕਮਰੇ ਚੋਂ ਸੰਦੀਪ ਵਾਲੇ ਰੂਮ 'ਚ ਜਾ ਕੇ ਵੇਖਿਓ, ਤੁਹਾਡੀ ਮਾਂ ਤੇ ਉਹ ਦੋਨੇ ਨਾ ਚੁਗਲੀਆਂ ਕਰਦੀਆਂ ਹੋਣਗੀਆਂ ਨਾ, ਤੇ ਫੇਰ ਕਹਿ ਦਿਓ। ਮੰਮੀ ਮੇਰੇ ਕੋਲ ਆਏ 2 ਦਿਨ ਦੇ? ਬਿਲਕੁਲ ਨਹੀਂ ਆਏ। ਜਦੋਂ ਦਾ ਉਹਨਾਂ ਨੂੰ ਪਤਾ ਲੱਗਿਆ ਸੰਦੀਪ ਦਾ ਭਰਾ ਆਇਆ ਸੀ, ਉਹ ਦੇ ਕੇ ਗਿਆ ਉਹਨੂੰ ਜੋ ਕੁਛ ਵੀ ਹੁੰਦਾ, ਚਲੋ, ਹਨਾ, ਸਾਰਾ ਕੁਛ ਦੇ ਕੇ ਗਿਆ ਤੇ ਪਤਾ ਨਹੀਂ ਥੋੜੇ ਬਹੁਤੇ ਪੈਸੇ ਵੀ ਦੇ ਕੇ ਗਿਆ ਹੋਣਾ। ਤੇ ਦੇਖ ਲਿਓ ਤੁਸੀਂ ਜਾ ਕੇ, ਹੁਣੀ ਵੇਖ ਲਓ ਭਾਵੇਂ, ਮੇਰੇ ਤੇ ਯਕੀਨ ਨਹੀਂ ਹੈਗਾ ਤੇ।
ਅੱਛਾ, ਚਲ ਮੈਂ ਮੈਂ ਦੇਖਦਾ।
ਹਾਂਜੀ, ਵੇਖ ਲਓ। ਫਿਰ ਤੁਹਾਨੂੰ ਪਤਾ ਲੱਗੇਗਾ ਤੁਹਾਡੀ ਮਾਂ ਕੀ ਕਰਦੀ ਏ।
ਮੈਂ ਵੀ ਦੇਖ ਕੇ
ਹਾਂਜੀ, ਜਾਓ ਦੇਖ ਲਓ।
ਆ ਮੇਰੇ ਵੀਰ ਤੁਹਾਡੇ ਤੋਂ ਸੂਟ ਦੇ ਕੇ ਗਿਆ ਆ। ਆ ਵੇਖੋ ਮੇਰਾ ਆ। ਹਾਂਜੀ।
ਮੇਰਾ ਆ?
ਆ ਦੇਖੋ, ਸੋਹਣਾ ਹੈ।
ਹਾਂ, ਬਹੁਤ ਵਧੀਆ ਸੂਟ ਆ। ਇਹ ਤੇ ਉਹਦੇ ਪੇਕੇ ਤੇ ਕਿਸੇ ਕੰਮ ਦੇ ਨਹੀਂ ਦੇ ਕੇ ਗਏ ਸੋਹਣੇ। ਆਹ ਦੇਖ ਕਿੰਨਾ ਸੋਹਣਾ ਹੈ। ਇਹ ਜਿਵੇਂ ਕਿਤੇ ਸੋਨਾ ਹੀ ਮੜ੍ਹਿਆ ਹੁੰਦਾ ਹੈ।
ਆਹ ਵੇਖੋ ਮੰਮੀ।
ਉਹਨੇ ਮੇਰੇ ਨਾ ਦੋ ਤਿੰਨ
ਮੰਮੀ, ਉਹ ਆ ਗਾਊਨ ਨੀ ਗਾ। ਅੰਬਰੇਲਾ ਉਹ ਆ।
ਜਿਵੇਂ ਸਾਰਾ ਹੀ ਕਿੰਨਾ ਸੋਹਣਾ ਉਹਨੇ ਮੇਰੇ ਨਾਲ ਕਿਉਂ ਮੂੰਹ ਫੁਲਾਇਆ?
ਪਲਾਜ਼ੋ ਸੂਟ ਆ। ਪਤਾ ਨਹੀਂ ਮੰਮੀ ਜੀ, ਮੈਨੂੰ ਨਹੀਂ ਪਤਾ।
ਤੇਰੇ ਪੇਕੇ ਵੀ ਤੇ ਕਿੰਨਾ ਦੇ ਕੇ ਗਏ ਨੇ।
ਹਾਂਜੀ, ਹਾਂਜੀ।
ਨਾਲ ਵੀ ਦੇ ਕੇ ਗਏ ਨੇ ਪੈਸੇ?
ਪੈਸੇ ਆ ਦੇਖੋ, ਪੈਸੇ ਦੇ ਕੇ ਗਏ ਨੇ।
ਅੱਛਾ, ਲਾ।
ਆ ਚੂੜੀਆਂ ਨੇ ਮੇਰੀਆਂ। ਅੱਛਾ। ਤੇ ਚੂੜੀਆਂ, ਸੋਨ ਦੀਆਂ ਚੂੜੀਆਂ ਵੀ ਹੁੰਦੀਆਂ ਨੇ ਨਾ, ਸਾਰਾ ਸਮਾਨ ਦੇ ਕੇ ਗਏ ਨੇ।
ਤੇ ਸੂਟਾਂ, ਮੇਰੇ ਵਾਲਾ ਸੂਟ ਕਿੰਨਾ ਸੋਹਣਾ ਹੈ।
ਹਾਂ।
ਉਹਨੇ ਮੈਨੂੰ ਦੋ ਸੂਟ ਲਿਆ ਕੇ ਦਿੱਤੇ ਨੇ।
ਹਾਂਜੀ।
ਤੇ ਹੁਣ ਜਿੱਦਣ ਦਾ ਉਹਦਾ ਬਾਜ਼ਾਰ ਜਾਣਾ ਬੰਦ ਕੀਤਾ ਨਾ, ਤੇ ਤੂੰ ਨਾ ਜਾ, ਆਪ ਨੂੰ ਟੱਡ ਕੇ ਪੈ ਗਈ ਸੀ। ਤੇ ਬਾਜ਼ਾਰ ਜਾਣਾ ਬੰਦ ਕੀਤਾ ਤੇ ਉਦਣ ਦਾ ਉਹ ਦੋ ਸੂਟ ਜੇ ਮੈਨੂੰ ਤੂੰ ਲਿਆਈ ਦਿੱਤੇ ਤੇ ਤਾਂ ਕੀ ਹੋ ਗਿਆ?
ਹਾਂਜੀ, ਸਵਾਲ ਤੇ
ਮੈਂ ਨਹੀਂ ਸਵਾਉਣੇ।
ਕਿਉਂ?
ਨਾ, ਨਹੀਂ, ਆਹ ਸਵਾਵਾਂਗੀ ਮੈਂ, ਆਹ ਵੀ ਕਿੱਡਾ ਸੋਹਣਾ ਕੋਟਨ ਦਾ, ਉਹਨੂੰ ਮੈਂ ਸਵਾ ਕੇ ਕੀ ਕਰਨਾ?
ਆ ਲਓ, ਮੈਂ ਹੁਣ ਆਪਾਂ ਤੁਸੀਂ ਤੇ ਮੈਂ ਚੱਲਦੇ ਹੁਣੇ ਸਿਪਣਾ ਦੇ ਕੇ ਆ ਜਾਂਦੇ ਆਂ।
ਸਿਪਣਾ ਦੇ ਕੇ ਆਏ।
ਆ ਮੈਂ ਵੀ ਆਹ ਵੇਖੋ, ਥੋੜੀ ਫਿਟਿੰਗ ਜੀ ਕਰਵਾਣੀ ਇਹਦੀ।
ਆਹੋ। ਇਹ ਨਾ ਜ਼ਿਆਦੀ ਨਾ, ਜੇ ਮੈਂ ਚਲੋ ਵੱਡੀ ਹੈ, ਵੱਡੀ ਦਾ ਮਾਣ ਕਰਦੀ ਸਾਂ, ਤੇ ਸਾਰੇ ਐ ਮੂੰਹ ਫੁਲਾ ਕੇ ਤੇ ਮੇਰੇ ਨਾਲ ਐ ਨਹੀਂ ਬੋਲਦੀ, ਐ ਨਹੀਂ ਬੋਲਦੀ, ਮੂੰਹ ਫੁਲਾ ਕੇ ਤੁਰੀ, ਭਲਾ ਮੈਂ ਕੀ ਕਿਹਾ ਆ?
ਨਹੀਂ, ਅੱਜ ਨਾ ਮੈਂ ਕਿਹਾ ਚਲੋ ਪਹਿਲਾਂ ਤੁਹਾਡਾ ਵੀ ਸੂਟ ਸਿਪਣਾ ਦੇਵਾਂਗੀ।
ਇਹ ਨਾ ਤੂੰ ਮੇਰੇ ਨਾਲ ਚੱਲ ਬਾਜ਼ਾਰ।
ਹਾਂਜੀ, ਹਾਂਜੀ।
ਬਾਜ਼ਾਰ ਇਹਦੇ ਨਾਲ।
ਆ ਜਾਓ ਭਾਜੀ। ਹਾਂਜੀ।
ਆ ਜਾ। ਇਹਦੇ ਨਾਲ ਦੇ ਨਾ ਕਾਂਟੇ ਲਿਆ, ਸੈੱਟ ਖਰੀਦ ਕੇ ਲਿਆ।
ਠੀਕ ਹੈ।
ਠੀਕ ਆ, ਇਹ ਤੈਨੂੰ ਤੇ ਕੱਪੜਾ ਲੀੜਾ ਸੱਜਦਾ ਹੀ ਬੜਾ। ਇਹ ਤੇ ਚਾੜ੍ਹ ਦਿੰਦੀ ਹੈ ਪੈਂਟਾਂ ਦੀਆਂ, ਐ ਕਰਕੇ ਤੁਰਦੀ ਹੈ, ਪੈਂਟਾਂ ਦੀਆਂ ਚਾੜ੍ਹ ਦਿੰਦੀ। ਇਹਨੂੰ ਕਿਹੜੇ, ਇਹਨੂੰ ਜੱਚਦੀਆਂ ਕਿੱਥੇ ਨੇ? ਤੂੰ ਲਿਆ ਜੇ ਇੱਕ ਸੂਟ ਹੋਰ ਲਿਆ, ਪੈਂਟ।
ਠੀਕ ਹੈ, ਨਾ ਮੈਂ ਪੈਂਟਾਂ ਨਹੀਂ ਪਾਉਂਦੀ, ਤੁਹਾਨੂੰ ਪਤਾ ਹੀ ਆ।
ਨਾ ਤੇ ਇਹਦੇ ਨਾਲ ਦਾ ਲਿਆ ਸੈੱਟ ਤੇ ਆਪਾਂ ਚੱਲੀਏ ਬਾਜ਼ਾਰ, ਆਪਾਂ ਅੱਜ ਉਹਨੂੰ ਲੈ ਕੇ ਨਹੀਂ ਜਾਣਾ।
ਹਾਂਜੀ।
ਫੁਲਾਈ ਰੱਖੇ ਮੂੰਹ ਫੁਲਾਇਆ।
ਠੀਕ ਹੈ, ਚਲੋ।
ਹੈ ਨਾ?
ਕੰਮ ਪਿਆ ਸਾਰਾ ਕਰਨ ਵਾਲਾ।
ਕੰਮ ਪਿਆ ਤਾਂ ਕਰਦੀ ਰਵੇਗੀ ਸਾਰਾ। ਤੂੰ ਕਿਤੇ ਠੇਕਾ ਨਹੀਂ ਲਿਆ।
ਚਲੋ ਠੀਕ।
ਤੂੰ ਸਾਰੇ ਕੰਮ ਦਾ ਠੇਕਾ ਲਿਆ, ਆਪਣੇ ਆਪ ਕਰੇ।
ਆਪ ਫਿਰ ਦੀਦੀ ਮੰਮੀ, ਕੰਮ ਵੀ ਤੇ ਸਾਰਾ ਪਿਆ ਜੋ ਕਰਨ ਵਾਲਾ।
ਆਪੇ ਕਰ ਲੇਗੀ ਕੰਮ ਕਾਰ।
ਚਲੋ ਠੀਕ ਹੈ, ਠੀਕ ਹੈ।
ਨਹੀਂ ਮੰਮੀ, ਆਹ ਤੇ ਗਲਤ ਗੱਲ ਆ, ਤੇ ਤੁਸੀਂ ਤਾਂ ਲੜਾਈ ਕਰਵਾਉਣ ਵਾਲੇ ਕੰਮ ਕਰਦੇ ਜੋ ਸਾਰੇ।
ਲੜਾਈ ਕਰਾਉਣ ਵਾਲੇ ਮੈਂ ਕੀ ਕੰਮ ਕਰਨੀ? ਤੂੰ ਤੇ ਆਰਾਮ ਨਾਲ ਚੁੱਪ ਹੀ ਬਹਿ। ਨਾ ਤੂੰ ਉਹਨੂੰ ਸਮਝਾਉਣ ਜੋਗਾ ਤੇ ਨਾ ਤੂੰ ਉਹਨੂੰ ਸਮਝਾਉਣ ਜੋਗਾ।
ਉਹ ਵੀ ਮਾੜੀ ਕੋਈ ਨਹੀਂ ਹੈਗੀ, ਦੀਪ ਵੀ ਮਾੜੀ ਕੋਈ ਨਹੀਂ, ਤੁਸੀਂ ਤੇ ਬਸ ਆਹ ਕਦੀ ਉਹਨੂੰ ਉਹਦੇ ਖਿਲਾਫ ਭੜਕਾ ਦਿੰਦੇ।
ਮੈਂ ਮਾੜੀ ਨਹੀਂ ਕਿਹਾ।
ਖਿਲਾਫ ਭੜਕਾ ਦਿੰਦੇ।
ਮੈਂ ਮਾੜੀ ਨਹੀਂ ਕਿਹਾ, ਹੈ ਨਾ? ਹੁਣ ਮੈਂ ਉਹਦਾ ਪਾਣੀ ਭਰਾਂ?
ਨਹੀਂ, ਪਾਣੀ ਭਰਨ ਦੀ ਗੱਲ ਥੋੜੀ, ਉਹ ਵੀ ਆਪਣਾ ਕੰਮ ਕਰਦੀ ਘਰ ਦੇ ਆਪਣਾ।
ਉਹਦਾ ਵੀ ਹੱਕ ਬਣਦਾ ਕੰਮ ਕਰਨ ਦਾ। ਉਹ 3 ਦਿਨ ਹੋ ਗਏ ਨੇ ਮੂੰਹ ਫੁਲਾ ਕੇ ਬੈਠੀ, ਤੈਨੂੰ ਨਹੀਂ ਪਤਾ ਲੱਗਦਾ ਵੀ ਕਿਉਂ ਉਹਨੇ ਮੂੰਹ ਫੁਲਾਇਆ ਹੈ ਇਹਦੇ ਨਾਲ? ਤੈਨੂੰ ਵੀ ਤਾਂ ਪਤਾ ਲੱਗਦਾ ਹੀ ਹੈ ਵੀ ਕਿਉਂ ਮੂੰਹ ਫੁਲਾ ਕੇ ਬੈਠੀ। ਮੂੰਹ ਫੁਲਾ ਕੇ ਪਤਾ ਤੈਨੂੰ ਵੀ ਨਹੀਂ ਪਤਾ ਲੱਗਦਾ। ਉਹਨੇ ਤੂੰ ਬਾਜ਼ਾਰ ਬੰਦ ਕੀਤਾ ਵਾ, ਤਾਂ ਮੂੰਹ ਫੁਲਾਇਆ ਉਹਨੇ।
ਨਹੀਂ, ਬਾਜ਼ਾਰ ਤੇ ਉਹ ਮੰਮੀ, ਹਾਂ, ਤੁਸੀਂ ਸਾਰੇ ਸੂਟਾਂ ਪਿੱਛੇ ਤੁਸੀਂ ਲੜਾਈ ਕਰਵਾਈ ਹੈ ਸਾਰੀ ਇਹ। ਆਹ ਫੜੋ, ਤੁਹਾਡੇ ਕੋਲ ਸੂਟ ਹੀ ਰਹਿ ਜਾਣੇ ਸਾਰੇ।
ਓ ਬੇਟਾ, ਤੂੰ ਇਹ ਕੀ ਕੰਮ ਕਰਨਾ? ਸੂਟ ਹੀ ਰਹਿ ਜਾਣੇ ਨੇ, ਸੂਟ ਹੀ ਰਹਿ ਜਾਣੇ।
ਨਹੀਂ, ਤੁਸੀਂ ਕਦੀ ਉਹਨੂੰ ਭੜਕਾ ਦਿੰਦੇ, ਕਦੀ ਇਹਨੂੰ ਭੜਕਾ ਭੜਕਾ ਦਿੰਦੇ, ਉਹਦੇ ਖਿਲਾਫ
ਮੈਂ ਕਿਸੇ ਨੂੰ ਨਹੀਂ ਭੜਕਾਇਆ। ਮੈਂ ਕਿਸੇ ਨੂੰ ਨਹੀਂ ਭੜਕਾਇਆ। ਇਹਦੇ ਨਾਲ ਕੰਮ ਨਹੀਂ ਕਰਦੀ ਕਿਤੇ ਮਾੜੇ ਤਾੜੇ, ਇਹ ਵੀ ਤੇ ਬਰਾਬਰ ਉਹਦਾ ਭਰਾ ਦੇ ਕੇ ਗਿਆ ਹੀ ਆ।
ਨਹੀਂ ਤੇ ਉਹ ਕੰਮ ਕਰਦੀ ਸਾਰੇ, ਇਹਦੇ ਆਉਣ ਤੋਂ ਪਹਿਲਾਂ ਦੋ ਹੀ ਕੰਮ ਕਰਦੀ ਸੀ।
ਤੇ ਫਿਰ ਹੁਣ ਉਹਨੂੰ ਕੀ ਹੋ ਗਿਆ ਜਿਹੜਾ ਉਹ ਕੰਮ ਨਹੀਂ ਕਰਦੀ? ਹੁਣ ਉਹਨੂੰ ਮੈਂ ਕਹਿ ਦਿੱਤਾ ਵੀ ਤੂੰ ਕੰਮ ਨਾ ਕਰ।
ਆ ਰੱਖੋ ਫਿਰ, ਤੁਹਾਡੇ ਕੋਲ ਸੂਟ ਹੀ ਰਹਿ ਜਾਣਾ। ਤੁਸੀਂ ਆਪਣਾ ਆਹ ਸੂਟ ਹੀ ਰੱਖੋ, ਤੁਹਾਨੂੰ ਪਤਾ ਹੀ ਨਹੀਂ ਆ ਕਿਵੇਂ ਕਿਸ ਤਰ੍ਹਾਂ, ਬਸ ਤੁਸੀਂ ਲੜਾਈ ਕਰਵਾਉਣ ਦੇ ਕੰਮ ਕਰਦੇ ਸਾਰੇ।
ਬਾਕੀ ਭਾਜੀ ਸਹੀ ਕਹਿੰਦੇ ਨੇ, ਆਹ ਸੂਟ ਕਿਤੇ ਮੇਰੇ ਵਾਸਤੇ ਜ਼ਿਆਦਾ ਮਹਿੰਗਾ ਨਹੀਂ ਰਖਾਉਂਦੇ। ਕੀ ਆ, ਆਹ ਕਿੰਨੇ ਕੁ ਦਾ ਸੂਟ ਹੋਏਗਾ? 200-250 ਹਜ਼ਾਰ ਦਾ, 2000 ਦਾ ਸੂਟ ਆ, ਕਿੰਨੇ ਕੁ ਦਾ? 1000 ਰੁਪਏ ਦਾ। ਬਾਕੀ ਮੰਮੀ ਸਹੀ ਭਾਜੀ ਕਹਿ ਕੇ ਗਏ ਨੇ, ਤੁਹਾਨੂੰ ਦੀਦੀ ਦੇ ਪੇਕੇ ਸੂਟ ਦੇ ਗਏ ਸੀ ਤੇ ਤੁਸੀਂ ਦੀਦੀ ਵੱਲ ਦੇ ਹੋ ਗਏ। ਮੇਰੇ ਪੇਕਿਆਂ ਨੂੰ ਮੈਂ ਕਹਿਣਾ ਨਹੀਂ ਸੀਗਾ, ਇਹ ਤੇ ਮੈਂ ਆਪਣੇ ਵੀਰੇ ਨੂੰ ਕਹਿ ਕੇ ਕਿਹਾ ਵੀ ਵੀਰੇ ਤੂੰ ਜਿੱਦਾਂ ਮਰਜ਼ੀ ਮੈਨੂੰ ਪੈਸੇ ਦੇ ਕੇ ਜਾ, ਕੱਪੜੇ ਦੇ ਕੇ ਜਾ, ਵੀ ਮੇਰੀ ਸੱਸ ਦਾ ਲਾਲਚ ਤੋੜਨਾ ਹੈ। ਤੁਹਾਨੂੰ ਵਾਕਈ ਸਹੀ ਗੱਲ ਭਾਜੀ ਕਹਿੰਦੇ ਨੇ, ਕੱਪੜੇ ਹੀ ਤੁਹਾਨੂੰ ਪਸੰਦ ਨੇ, ਧੀਆਂ ਪੁੱਤਰਾਂ ਨਾਲ ਤੁਹਾਨੂੰ ਕੋਈ ਪਿਆਰ ਨਹੀਂ ਹੈਗਾ।
ਕੱਪੜੇ ਪਸੰਦ ਨੇ ਤੇ ਲੈ ਜਾ, ਮੈਂ ਕੀ ਕਰਨੇ ਨੇ, ਜਾ।
ਹਾਂ।
ਬਾਕੀ ਮੇਰਾ ਮੁੰਡਾ ਸੱਚ ਕਹਿੰਦਾ, ਤੁਸੀਂ ਦੋਵੇਂ ਖਰਾਬ ਜੇ, ਉਹ ਸੱਚਾ ਹੈ।
ਬਾਕੀ ਸਹੀ ਕਿ ਖਰਾਬ ਨਹੀਂ ਗੇ ਮੰਮੀ, ਖਰਾਬ ਨਹੀਂ ਹੈਗੀਆਂ ਅਸੀਂ। ਕਹਿੰਦੇ ਨੇ ਭਾਜੀ, ਮਾੜਾ ਨਹੀਂ ਕਹਿੰਦੇ ਹੈਗੇ, ਸਹੀ ਕਲਪ ਕੇ ਗਏ ਨੇ ਤੁਹਾਡੇ ਨਾਲ।
ਮੰਮੀ, ਉਹਨਾਂ ਨੂੰ ਕੀ ਹੋਇਆ, ਬੋਲਦੇ ਬੋਲਦੇ ਬਾਹਰ ਚਲੇ ਗਏ ਨੇ?
ਤੁਹਾਨੂੰ ਦੀਦੀ ਪਤਾ ਹੀ ਨਹੀਂ, ਆਵਾਜ਼ ਹੀ ਨਹੀਂ ਸੁਣਾਈ ਦਿੱਤੀ?
ਨਹੀਂ, ਮੈਂ ਪਰਲੇ ਕਮਰੇ 'ਚ ਸੀਗੀ।
ਦੇਖੋ, ਜਦੋਂ ਤੁਹਾਡੇ ਪੇਕੇ ਕੱਪੜਾ ਲੀੜਾ ਦਿੰਦੇ ਸੀ, ਮੰਮੀ ਤੁਹਾਡੇ ਸਿਰਹਾਣੇ ਬੈਠੇ ਰਹਿੰਦੇ ਸੀ ਨਾ, ਹਨਾ?
ਹਾਂਜੀ। ਹਾਂਜੀ।
ਮੈਨੂੰ ਕਹਿੰਦੇ ਰਹਿੰਦੇ ਸੀ, ਤੇਰੇ ਪੇਕੇ ਆਹ ਨਹੀਂ ਦਿੰਦੇ, ਤੇਰੇ ਪੇਕੇ ਨੰਗ ਆ ਤੇ ਭੁੱਖੇ ਆ।
ਹਾਂਜੀ।
ਅੱਜ ਮੇਰੇ ਪੇਕਿਆਂ ਨੇ ਕੀ ਆ, ਕੀ ਸੂਟ ਨੇ, ਕੁਛ ਨਹੀਂ ਗਾ, ਹਨਾ? ਤੇ ਅੱਜ ਮੈਨੂੰ ਕਹਿੰਦੇ ਤੁਹਾਡੇ ਬਾਰੇ ਬੁਰਾ।
ਸੰਦੀਪ, ਮੈਨੂੰ ਤੇ ਪਤਾ ਹੀ ਸੀ ਮੰਮੀ ਨਾ ਤੇ ਮੈਨੂੰ ਤੇਰੇ ਬਾਰੇ ਕਹਿੰਦੇ ਸੀ ਤੇ ਤੇਰੇ ਬਾਰੇ ਮੈਨੂੰ ਕਹਿ ਦਿੰਦੇ ਸੀ ਮੰਮੀ।
ਹਾਂਜੀ।
ਮੰਮੀ ਨੇ ਉਹਨਾਂ ਨੂੰ ਵੀ ਭੜਕਾਇਆ ਸੀ, ਉਹ ਵੀ ਅੱਜ ਮੇਰੇ ਨਾਲ ਇੰਨਾ ਬੋਲੇ ਸੀਗੇ।
ਉਹ ਇਸੇ ਗੱਲੇ ਭਾਜੀ ਵੀ ਪਤਾ ਕੀ ਕਹਿ ਕੇ ਗਏ ਆ ਕਿ ਮੰਮੀ ਇੱਕ ਦਿਨ ਸੂਟ ਹੀ ਰਹਿ ਜਾਣੇ।
ਸਾਰੀ ਕਲਾ ਕੁਦਰਤ ਤੂੰ ਹੈ, ਤੂੰ ਤੇ ਆਪਣੇ ਸੂਟ ਲੈ ਤੇ ਤੂੰ ਲੈ ਆਪਣੇ।
ਮੰਮੀ, ਮੈਨੂੰ ਨਹੀਂ ਕੱਪੜੇ ਚਾਹੀਦੇ ਹੈਗੇ, ਸਾਡੇ ਘਰ 'ਚ ਬਹੁਤ ਸਕੂਨ ਸੀਗਾ। ਆ ਜਿਹੜਾ ਤੁਸੀਂ ਲਾਲਚ ਕਰਦੇ ਨਾ, ਲਾਲਚ ਨੇ ਤੁਹਾਡਾ ਘਰ ਖਰਾਬ ਕੀਤਾ ਆ। ਲਾਲਚ ਨੇ ਤੁਹਾਡੇ ਧੀਆਂ ਪੁੱਤਰਾਂ ਨੂੰਹਾਂ ਦੇ ਵਿੱਚ ਬਣਨ ਹੀ ਨਹੀਂ ਦਿੱਤੀ ਹੈਗੀ।
ਲਾਲਚ।
ਜਿਵੇਂ ਦੇ ਸਾਡੇ ਪੇਕੇ ਆ ਨਾ ਮੰਮੀ, ਉਵੇਂ ਦੇ ਅਸੀਂ ਤੁਹਾਨੂੰ ਮਾਂ ਸਮਝਦੇ ਸੀਗੇ, ਪਰ ਤੁਸੀਂ ਮਾਂ ਬਣੇ ਹੀ ਨਹੀਂ ਹੈਗੇ।
ਤੂੰ ਪਹਿਲਾਂ ਚੰਗੀ ਭਲੀ ਸੀ।
ਹਾਂ।
ਜਦੋਂ ਦਾ ਉਹਨੇ ਤੇਰਾ ਬਾਜ਼ਾਰ ਬੰਦ ਕੀਤਾ ਨਾ ਜਾਣ ਦਾ।
ਨਹੀਂ ਮੰਮੀ, ਮੈਨੂੰ ਉਹਨਾਂ ਨੂੰ ਪੁੱਛ ਲਿਓ, ਮੈਂ ਪਹਿਲਾਂ ਵੀ ਬਾਜ਼ਾਰ ਨਹੀਂ ਸੀ ਜਾਂਦੀ, ਮੈਨੂੰ ਤੁਸੀਂ ਭੇਜਦੇ ਸੀਗੇ। ਤੁਸੀਂ ਭੇਜਦੇ ਸੀਗੇ।
ਮੈਂ ਤੇਰੇ ਸਾਰਾ ਕੰਮ ਤੇ ਉਹ ਕਰਦੀ।
ਤੁਸੀਂ ਭੇਜਦੇ ਸੀਗੇ। ਤੁਸੀਂ ਭੇਜਦੇ ਸੀ ਮੰਮੀ। ਹੁਣ ਭਾਵੇਂ ਤੁਸੀਂ ਉਹਦੇ ਵੱਲ ਦੀ ਗੱਲ ਕਰੋ, ਭਾਵੇਂ ਮੇਰੇ ਵੱਲ ਦੀ ਗੱਲ ਕਰੋ, ਸਾਨੂੰ ਤੇ ਸਮਝ ਆ ਹੀ ਗਈ ਹੈ ਨਾ।
ਕਹਿੰਦੀ ਸੀ ਇਹਦੇ
ਅਸੀਂ ਕੁਛ ਵੀ ਨਹੀਂ ਸੀ ਕਹਿੰਦੇ, ਮੈਂ ਤਾਂ ਕਦੀ ਕੁਛ ਕਿਹਾ ਹੀ ਨਹੀਂ ਹੈਗਾ।
ਇਹਦੇ ਬਾਰੇ ਤੂੰ ਮੈਨੂੰ ਭੜਕਾਉਂਦੀ।
ਤੁਸੀਂ ਭੜਕਾਉਂਦੇ ਸੀ ਮੰਮੀ, ਤੁਸੀਂ ਕਹਿੰਦੇ ਸੀ ਆਪੇ ਕੰਮ ਕਰ ਲੇਗੀ, ਆਪੇ ਕੰਮ ਕਰ ਲੇਗੀ। ਸੰਦੀਪ, ਤੇਰੇ ਮੂੰਹ ਤੇ ਹੀ ਮੰਮੀ ਨੇ ਕਈ ਵਾਰੀ ਕਹੀ ਇਹ ਗੱਲ।
ਮੈਨੂੰ ਵੀ ਇਹੀ ਕਹਿੰਦੇ ਆ ਕਿ ਆ ਚੱਲੀਏ ਆਪਾਂ ਕੰਨਾਂ ਦੇ ਵਿੱਚ ਪਾਉਣ ਨੂੰ, ਤੇ ਆਪ ਹੀ ਕੰਮ ਕਰ ਲੇਗੀ। ਉਹ ਭਾਜੀ ਕੋਲ ਬੈਠੇ ਸੀ।
ਮੰਮੀ, ਲੋਕ ਨਾ ਕਹਿੰਦੇ ਆ ਨਾ, ਨੂੰਹਾਂ ਮਾੜੀਆਂ ਹੁੰਦੀਆਂ, ਸੱਸਾਂ 'ਚ ਵੀ ਗਲਤੀਆਂ ਹੁੰਦੀਆਂ ਨੇ।
ਗਰੀਬਾਂ ਦੀ ਆ, ਨੰਗਾ, ਇਹ ਕਹਿੰਦੀ ਸੀ।
ਮੈਂ ਤਾਂ ਕਦੀ ਗਰੀਬਾਂ ਨੰਗਾਂ ਦੀ। ਮੈਨੂੰ ਤਾਂ ਸਗੋਂ ਤੁਸੀਂ ਲੱਗਦੇ ਜੋ, ਮੈਨੂੰ ਤਾਂ ਤੁਸੀਂ ਲੱਗਦੇ ਜੋ।
ਮੰਮੀ, ਤੁਹਾਡੀਆਂ ਵੀ ਤੇ ਦੋ ਧੀਆਂ ਹੈਗੀਆਂ ਨੇ ਨਾ, ਜੇ ਉਹਨਾਂ ਨਾਲ ਕੋਈ ਇੰਜ ਤੁਹਾਡੇ ਵਾਂਗੂ ਕਰੇ ਫੇਰ? ਤੁਹਾਡੀਆਂ ਨਹੀਂ ਹੈਗੀਆਂ ਦੋ ਧੀਆਂ?
ਸਾਡੀ ਬਰਾਬਰੀ ਕੋਈ ਕਰ ਲੇਗਾ?
ਤੁਹਾਨੂੰ ਇਹੀ ਤੇ ਮੰਮੀ, ਤੁਹਾਨੂੰ ਬਹੁਤ ਹੰਕਾਰ ਏ, ਤੁਹਾਨੂੰ ਬਹੁਤ ਲਾਲਚ ਏ।
ਹਾਂ।
ਤੇ ਸਾਡੇ ਵੀ ਮਾਂ ਪਿਓ ਮਾੜੇ ਨਹੀਂ ਹੈਗੇ।
ਮਾੜੇ ਨਹੀਂ ਗੇ।
ਸਾਡੇ ਮਾਂ ਪਿਓ ਨੇ ਵੀ ਸਾਨੂੰ ਬੜਾ ਕੁਝ ਦਿੱਤਾ। ਵਿਆਹਿਆ ਤੇ ਬਹੁਤ ਚੰਗਾ ਘਰ ਸਮਝ ਕੇ ਸੀਗਾ। ਸਾਡੇ ਜਿਹੜੇ ਘਰ ਵਾਲੇ, ਉਹਨਾਂ 'ਚ ਕਮੀਆਂ ਕੋਈ ਨਹੀਂ ਮੰਮੀ, ਤੁਹਾਡੇ 'ਚ ਕਮੀਆਂ ਨੇ।
ਕਮੀਆਂ ਨਹੀਂ।
ਬਹੁਤ ਕਮੀਆਂ। ਤੁਸੀਂ ਘਰ ਬਣਨ ਹੀ ਨਹੀਂ ਦਿੱਤਾ ਸਾਡਾ। ਸਾਡੇ ਦਿਲ 'ਚ ਤੁਸੀਂ ਪਾਪ ਭਰ ਕੇ ਰੱਖਿਆ।
ਟਿਕਣ ਦੇਣਾ, ਇਹਦਾ ਵੀ ਨਹੀਂ ਟਿਕਣ।
ਬਸ ਤੁਸੀਂ ਆਹੀ ਤੇ ਚਾਹੁੰਦੇ ਸੀ।
ਲਵੋ ਕੱਲੇ।
ਤੁਸੀਂ ਆਹੀ ਤੇ ਚਾਹੁੰਦੇ ਸੀ ਨਾ।
ਕੱਪੜੇ ਲਵੋ ਤੇ ਤੁਹਾਡਾ ਮੁੰਡਾ ਸਹੀ ਕਹਿ ਕੇ ਗਿਆ ਤੁਹਾਨੂੰ। ਉਹ ਭਾਜੀ ਪਤਾ ਕੀ ਕਹਿ ਕੇ ਗਏ ਨੇ? ਮੰਮੀ, ਤੁਹਾਡੇ ਤੋਂ ਕਿਸੇ ਦਿਨ ਕੱਪੜੇ ਹੀ ਰਹਿ ਜਾਣੇ।
ਅਸੀਂ ਤੇ ਕੁਛ ਮੁੱਠ 'ਚ ਮੰਮੀ ਕੀਤਾ ਹੀ ਨਹੀਂਗਾ।
ਕੀਤਾ ਹੀ
ਕੀਤਾ ਹੀ ਨਹੀਂ, ਤੁਹਾਡੀਆਂ ਖੁਦ ਦੀਆਂ ਗੱਲਾਂ ਨੇ।
ਬਕਵਾਸਬਾਜ਼ੀ ਆ ਗਈ ਨੇ ਕਰਨ ਮੇਰੇ ਨਾਲ। ਚੁੱਪ ਕਰਕੇ ਤੇ ਦਫਾ ਹੋ ਜਾਓ।
ਤੁਸੀਂ ਇਹ ਕਹਿੰਦੇ ਹੋ ਵੀ ਬਸ ਇਹਨਾਂ ਦੇ ਘਰ ਮੇਰੇ ਮਗਰ ਲੱਗ ਕੇ ਇਹਨਾਂ ਨੂੰ ਰੋਜ਼ ਕੁੱਟੇ, ਇਹਨਾਂ ਦੇ ਘਰ 'ਚ ਰੋਜ਼ ਕਲੇਸ਼ ਹੋਵੇ, ਉਹ ਸਾਡੇ 'ਚ ਹੁੰਦੀ ਨਹੀਂ ਹੈਗੀ।
ਮੰਮੀ ਦੀ ਆਦਤ ਪਤਾ?
ਤੂੰ ਮੈਨੂੰ ਸਿਖਾਉਂਦੀ ਨਾ ਇਹਦੇ ਬਾਰੇ।
ਮੈਂ ਕਦੀ ਨਹੀਂ, ਸੰਦੀਪ ਨੂੰ ਮੇਰਾ ਚੰਗੀ ਤਰ੍ਹਾਂ ਪਤਾ ਹੈ ਮੰਮੀ।
ਬਹੁਤ ਚੰਗੀ ਤਰ੍ਹਾਂ ਪਤਾ ਹੈ।
ਕੀ ਤੂੰ ਸੂਟ ਹੀ ਹੈ ਨਾ?
ਤੁਸੀਂ ਮੈਨੂੰ ਭੜਕਾਉਂਦੇ ਸੀ ਨਾ, ਕੱਲ ਮੈਂ ਸਮਾਨ ਲੈ ਕੇ, ਹਾਏ ਮੇਰੀ ਧੀ, ਹਾਏ ਮੇਰੀ ਧੀ, ਕਿੰਨਾ ਕਰਨ ਦੇ ਸੀ। ਹੁਣ ਤੁਹਾਨੂੰ ਸਵੇਰ ਦੇ ਲੈ ਕੇ ਵੜੇ ਆ ਨਾ ਇੱਧਰ, ਮੈਨੂੰ ਕੱਲ ਦਾ ਬੁਲਾਇਆ ਜਦੋਂ ਦਾ ਪਤਾ ਲੱਗਿਆ ਆ।
ਮੈਂ ਤੈਨੂੰ ਗੋਲਾ ਕੀ ਮਾਰਿਆ?
ਹਾਂ।
ਉਹ ਤੁਸੀਂ ਲੈ ਕੇ ਆਏ ਸੀ ਨਾ, ਉਹ ਤੁਸੀਂ ਸੁੱਕੇ ਦੁੱਧ ਦਾ ਡੱਬਾ ਲੈ ਕੇ ਆਏ ਸੀ ਨਾ?
ਇਹਨੂੰ ਨਹੀਂ ਵੱਜਿਆ।
ਹਾਂ।
ਤੇ ਕਹਿੰਦੇ ਸੀ ਕਿ ਭੁੱਖੇ ਨੰਗ ਦੀ ਧੀ ਦੁੱਧ ਤੇ ਲਿਆ ਨਹੀਂ ਸਕਦੀ, ਤੇ ਲੈ ਆਈਏ, ਦੁੱਧ ਦਾ ਡੱਬਾ ਲੈ ਆਈ ਆ। ਵੀ ਇੱਕੋ ਵਾਰੀ
ਮੈਂ ਤੇ ਤੁਹਾਡੇ ਘਰ 'ਚ ਨਾ ਸੰਦੀਪ ਵਾਧੂ ਕੁਛ ਸੀ, ਮੈਂ ਤੇ ਮੁੜ ਕੇ ਵੇਖਿਆ ਵੀ ਕੋਈ ਨੀ। ਆ ਲਾਲਚੀਆਂ ਨੇ ਮੂੰਹ ਹੀ ਕੁਛ ਭਰਿਆ ਆ। ਆਪਾਂ ਤੇ ਮੁੜ ਕੇ ਵੇਖਿਆ ਵੀ ਕੋਈ ਨੀ ਗਾ।
ਤੁਸੀਂ ਮੈਂ ਕਹਿੰਦੀ ਬੜੀਆਂ ਗੱਡੀਆਂ ਘੋੜੇ ਲੈ ਕੇ ਆਈਆਂ ਵੀ ਜਿਹੜਾ
ਤੇ ਮੰਮੀ ਫਿਰ ਤੁਸੀਂ ਉਦੋਂ ਮੰਗ ਲੈਂਦੇ, ਵਾਧੂ ਕੁਛ ਮੰਗਿਆ ਸੀ, ਗੱਡੀਆਂ ਵੀ ਮੰਗ ਲੈਂਦੇ। ਉਹ ਤਾਂ ਸਾਡੇ ਬੰਦੇ ਹੀ ਚੰਗੇ ਜਿਨ੍ਹਾਂ ਨੇ ਕੁਛ ਮੰਗਿਆ ਨਹੀਂ। ਤੁਹਾਨੂੰ ਪੁੱਛਣ ਦੇ ਤੇ ਤੁਸੀਂ ਤਾਂ ਪਤਾ ਨਹੀਂ ਕੀ ਕੁਛ ਕਹਿ ਦਿੰਦੇ।
ਨਹੀਂ, ਗੱਡੀਆਂ ਘੋੜੇ ਵਾਲੇ ਵੇਖਣੇ ਸੀ ਨਾ।
ਰਾਣੀ ਹਾਰ ਪਵਾ ਕੇ ਆਈਆਂ ਜੇ ਤੇ
ਵਾਧੂ ਕੁਛ ਦਿੱਤਾ ਸੀ ਸਾਡੇ ਮਾਂ ਪਿਓ ਨੇ, ਵਾਧੂ ਕੁਛ ਦਿੱਤਾ ਸੀ। ਤੁਸੀਂ ਮੰਮੀ, ਤੁਸੀਂ ਜਿੰਨਾ ਲਾਲਚ ਕਰਦੇ ਹੋ ਨਾ, ਤੁਹਾਡਾ ਪੂਰਾ ਕਰ ਹੀ ਨਹੀਂ ਸਕਦੇ ਬਸ।
ਕਰ ਹੀ ਨਹੀਂ ਸਕਦਾ ਕੋਈ।
ਤੁਹਾਡਾ ਤੇ ਪੂਰਾ ਕੋਈ ਵੀ ਨਹੀਂ ਕਰ ਸਕਦਾ।
ਮੁੰਡਿਆਂ ਨੂੰ ਤੂੰ ਮੁੱਠੀ ਚ ਲਿਆ ਤੂੰ, ਤੇ ਨਾਲੇ ਇਹਨੇ।
ਉਹਨਾਂ ਨੂੰ ਸਾਡਾ ਪਤਾ ਹੈ ਮੰਮੀ।
ਪਤਾ ਆ।
ਉਹਨਾਂ ਨੂੰ ਸਾਡਾ ਪਤਾ ਹੈ, ਉਹਨਾਂ ਨੂੰ ਤੁਹਾਡਾ ਵੀ ਪਤਾ ਹੈ।
ਦੀਦੀ, ਆਪਾਂ ਨੂੰ ਉਹਨਾਂ ਨੂੰ ਮੁੱਠੀ 'ਚ ਨਹੀਂ ਲਿਆ ਹੈਗਾ, ਉਹਨਾਂ ਨੂੰ ਆਪਣੀ ਮਾਂ ਦੀਆਂ ਗੱਲਾਂ ਦਾ ਪਤਾ ਹੈ ਕਿ ਸਾਡੀ ਮਾਂ ਲਾਲਚ ਕਰਦੀ ਆ। ਤੇ ਮੰਮੀ ਨੂੰ ਏਦਾਂ ਲੱਗਦਾ ਕਿ ਜਿੱਦਾਂ ਮੁੱਠੀ 'ਚ ਲਿਆ। ਐ ਲੋ ਮੰਮੀ, ਆ ਪਏ ਜੋ, ਆ ਕੀ ਹੈ?
ਤੁਹਾਨੂੰ ਨਹੀਂ ਕੁਛ ਚਾਹੀਦਾ ਹੈਗਾ, ਲੋ ਫੜੋ।
ਫੜੋ, ਆ ਪਏ ਜੋ ਪੈਸੇ।
ਮੇਰਾ ਮੁੰਡਾ
ਹਾਂ।
ਮੇਰਾ ਮੁੰਡਾ ਠੀਕ ਹੈ, ਲਾਲਚ ਕਰਨੀ। ਠੀਕ ਹੈ, ਲਾਲਚ ਹੀ ਹੋਏਗਾ ਫਿਰ ਮੇਰੇ ਅੰਦਰ। ਚਲੋ ਕੋਈ ਨਹੀਂ, ਮੈਂ ਵੀ ਆਪਣੇ ਆਪ ਨੂੰ ਸਮਝਾਉਣੀ ਆ ਥੋੜਾ ਜਿਹਾ। ਕੀ ਪਤਾ ਮੇਰਾ ਮੁੰਡਾ ਸੱਚਾ ਹੀ ਹੋਵੇਗਾ ਵੀ ਮੰਮੀ ਤੂੰ ਲਾਲਚ ਕਰਨੀ ਹੈ। ਹਾਂ, ਵਾਕਈ ਮੈਂ ਲਾਲਚ ਤੇ ਕੀਤਾ ਹੀ ਹੈ ਨਾ, ਮੈਂ ਦੋਵਾਂ ਨਾਲ ਲੜ ਵੀ ਪਈ ਹਾਂ ਤੇ ਲਾਲਚ ਵੀ ਮੈਂ ਕੀਤਾ ਹੈ। ਚੱਲ ਕੋਈ ਗੱਲ ਨਹੀਂ, ਮੈਂ ਮਾਫੀ ਮੰਗ ਲਾਂਗੀ, ਤਾਂ ਕੀ ਹੋ ਗਿਆ? ਸੂਟਾਂ ਦੀ ਕਿਹੜੀ ਗੱਲ ਹੁੰਦੀ ਹੈ? ਨੂੰਹਾਂ ਧੀਆਂ ਨੂੰ ਕੋਈ ਗੱਲ ਨਹੀਂ, ਮੈਂ ਮਾਫੀ ਮੰਗ ਲਾਂਗੀ ਦੋਵਾਂ ਕੋਲ। ਠੀਕ ਹੈ, ਸ਼ਾਇਦ ਮੇਰਾ ਮੁੰਡਾ ਠੀਕ ਨਹੀਂ ਅੰਦਰ।
ਮੈਂ ਨਹੀਂ ਭੜਕਾਇਆ, ਮੈਂ ਤੁਹਾਨੂੰ ਕੁਛ ਕਿਹਾ?
ਨਹੀਂ, ਜੋ ਹਕੀਕਤ ਹੈ ਉਹੀ ਦੱਸੀ ਹੈ।
ਤੁਸੀਂ ਵੀ ਸੁਣਿਆ ਨਾ, ਤੁਸੀਂ ਦੇਖਿਆ ਹੀ ਨਾ, ਮੈਂ ਤੁਹਾਨੂੰ ਮੰਮੀ ਦੇ ਖਿਲਾਫ ਕੁਛ ਕਿਹਾ ਗਲਤ?
ਨਹੀਂ, ਖਿਲਾਫ ਮੈਂ ਤੇ ਆਪਣੇ
ਮੈਂ ਬੋਲੀ ਆ?
ਮੰਮੀ, ਜੋ ਤੁਸੀਂ ਕਿਹਾ ਨਾ, ਤੁਸੀਂ ਤੇ ਉਹਨਾਂ ਨੂੰ ਵੀ ਪਰੇਸ਼ਾਨ ਕੀਤਾ ਹੋਇਆ।
ਪਰੇਸ਼ਾਨ
ਤੁਸੀਂ ਪਤਾ ਨਹੀਂ ਕੀ ਕਰਦੇ, ਲੋਕਾਂ ਦੀਆਂ ਜਨਾਨੀਆਂ ਕੋਲੇ ਬਾਹਰ ਬਹਿ ਜਾਂਦੇ, ਚੁਗਲੀਆਂ ਹੀ ਕਰਦੇ, ਸਾਰੇ ਸਾਨੂੰ ਦੱਸਦੇ ਆ।
ਤੈਨੂੰ ਝਾੜੂ ਫੜਨਾ ਆ ਗਿਆ?
ਮੰਮੀ, ਮੈਂ ਰੋਜ਼ ਕਰਨੀ ਆ, ਆਪਣੇ ਘਰ ਦੇ ਕੰਮਾਂ ਦਾ ਨਾ ਸਭ ਨੂੰ ਪਤਾ ਹੁੰਦਾ ਹੈ।
ਪਤਾ।
ਨਹੀਂ, ਮੈਂ ਤੇ ਅੱਜ ਖੁਦ ਹੀ ਸੁਣ ਲਿਆ ਨਾਲੇ।
ਤੁਸੀਂ ਆਪ ਹੀ ਸੁਣਿਆ
ਮੈਂ ਆਪਣੇ ਕੰਨਾਂ ਨਾਲ ਸੁਣਿਆ ਮੰਮੀ, ਤੁਸੀਂ।
ਕੀ ਮੇਰੀਆਂ ਕੰਨਾਂ ਨਾਲ ਸੁਣ ਲਿਆ?
ਨਹੀਂ, ਤੁਸੀਂ
ਆਹੋ, ਸੁਣ ਲਿਆ ਕੰਨਾਂ ਨਾਲ।
ਹਰ ਵਾਰ ਮੰਮੀ ਐਵੇਂ ਹੀ ਕਰਦੇ ਆ।
ਮੈਂ ਤੇਰਾ ਹੀ ਫਾਇਦਾ ਸੋਚਦੀ ਸੀ।
ਭੜਕਾਇਆ ਨਾ ਕਰੋ, ਸ਼ਾਂਤੀ ਰੱਖੋ ਘਰ 'ਚ ਸਗੋਂ ਤੁਸੀਂ, ਘਰ ਤਾਂ ਹੀ ਚੱਲੇਗਾ।
ਤੇ ਮੈਂ ਤੇਰਾ ਹੀ ਫਾਇਦਾ ਸੋਚਦੀ ਸੀ ਵੀ ਤੇਰਾ ਹੀ ਕੁਝ ਬਣ।
ਮੰਮੀ, ਉਹ ਤੇ ਲਾਲਚ ਕਰਦੇ ਹੀ ਨਹੀਂ ਹੈ, ਤੁਸੀਂ ਤਾਂ ਬਹੁਤ ਲਾਲਚ ਕਰਦੇ ਹੋ।
ਲਾਲਚ।
ਜਦੋਂ ਵੇਖੋ ਨਾ ਤੁਸੀਂ, ਇੱਥੋਂ ਅਸੀਂ ਜਾਣਾ ਹੁੰਦਾ ਨਾ, ਕੁਛ ਲੈ ਕੇ ਆਇਓ, ਕੁਛ ਲੈ ਕੇ ਆਇਓ। ਸੰਦੀਪ ਵਿਚਾਰੀ ਨੂੰ ਨਾ ਮੰਮੀ ਉਹਦੇ ਸਿਰ ਤੇ ਚੜ੍ਹ ਕੇ ਫੋਨ ਕਰਵਾਉਂਦੇ ਆ ਕਿ ਫੋਨ ਕਰ, ਫੋਨ ਕਰ, ਆਪਣੇ ਘਰ ਤੋਂ ਕੁਛ ਮੰਗਵਾ, ਮੰਗਵਾ। ਤੁਹਾਡੇ ਘਰ ਕੁਛ ਨਹੀਂ ਹੈਗਾ?
ਲਾਲਚ ਨਹੀਂ ਨਾ, ਲਾਲਚ ਕਰਦੇ ਆ, ਲਾਲਚ ਨਾਲ ਹੀ ਤੇ ਇਹ ਸਾਰਾ ਹੋ ਗਿਆ।
ਲਾਲਚ ਕਰਦੇ।
ਜੇ ਕੱਲ ਨੂੰ ਇਹਨਾਂ ਨੂੰ ਕੋਈ ਕਵੇ ਨਾ, ਇਹਨਾਂ ਦੀਦੀ ਹੋਰੀ ਨੇ, ਜੇ ਕੋਈ ਉਹਨਾਂ ਨੂੰ ਕਹੇਗਾ ਫੇਰ ਦੱਸੋ ਤੁਸੀਂ।
ਨਹੀਂ ਤੇ ਫਿਰ ਵੀ
ਨਹੀਂ ਤੇ ਤੂੰ ਸਿਖਾ।
ਫੇਰ ਇਹਨਾਂ ਨੇ ਕਹਿਣਾ, ਮੇਰੀਆਂ ਧੀਆਂ ਬਹੁਤ ਦੁਖੀ ਨੇ, ਮੇਰੀਆਂ ਧੀਆਂ ਬਹੁਤ ਦੁਖੀ ਨੇ, ਫੇਰ ਸਿਰ ਫੜ ਕੇ ਬਹਿ ਜਾਂਦੇ ਆ।
ਉਧਰੋਂ ਕਮਰੇ ਬੰਦ ਕੀਤੇ ਨੇ, ਉਧਰੋਂ ਤੁਹਾਨੂੰ ਗੱਲਾਂ ਸਿਖਾਉਣ ਡਈ ਏ। ਉਹ ਤੇ ਅੱਗੇ
ਮੰਮੀ, ਮੈਂ ਜਾਣ ਬੁੱਝ ਕੇ ਨਹੀਂ ਕਮਰੇ ਬੰਦ ਕੀਤੇ।
ਉਹ ਤੇ ਅੱਗੇ ਤੇਰਾ
ਨਹੀਂ ਮੰਮੀ, ਉਹ ਮੈਨੂੰ ਸਿਖਾ ਨਹੀਂ ਰਹੀ, ਮੈਂ ਤੇ ਆਪ
ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਚਾਹੁੰਦੇ ਕੀ ਹੋ ਦੱਸੋ? ਅਸੀਂ ਚਲੇ ਜਾਂਦੇ ਹਾਂ ਘਰੋਂ ਬਸ।
ਚਲੇ ਜਾਂਦੇ ਆ। ਤੁਹਾਨੂੰ ਮੈਂ ਕਹਿ ਦਿੰਦੀ ਆ ਵੀ ਲੈ ਕੇ ਆਓ, ਹੋਰ ਮੈਂ ਮਾੜਾ ਕਹਿੰਦੀ ਆ ਵੀ ਆਪਣਾ ਘਰ ਬਣਾਓ?
ਮੰਮੀ, ਕੁਛ ਹੈ ਨਹੀਂ, ਡੈਡੀ ਵੀ ਇੰਨਾ ਕੁਛ ਛੱਡ ਕੇ ਗਏ ਆ, ਵਿਚਾਰੇ ਨਾਲ ਲੈ ਗਏ ਆ ਕੋਈ? ਇਹ ਵੀ ਕਮਾਉਂਦੇ ਆ, ਵਿਹਲੇ ਨੇ?
ਮੈਂ ਤੁਹਾਡਾ ਫਾਇਦਾ ਸੋਚਦੀ।
ਮੰਮੀ, ਮੇਰੀ ਗੱਲ ਸੁਣੋ ਤੁਸੀਂ, ਹੁਣ ਤੁਸੀਂ ਆਹ ਦੇਖੋ, ਇੰਨਾ ਆਪਣਾ ਕਦੇ ਉਹਨੂੰ ਕਿਸੇ ਦੇ ਖਿਲਾਫ ਭੜਕਾ ਦਿੰਦੇ ਹੋ, ਉਹਨੂੰ ਉਧਰ ਭੜਕਾ ਦਿੰਦੇ ਹੋ, ਘਰ ਦਾ ਕਿੰਨਾ ਮਾਹੌਲ ਵਿਗੜਦਾ। ਹਰ ਚੀਜ਼ ਪੈਸੇ ਨਾਲ ਥੋੜੀ ਬਣਦੀ ਹੈ, ਪਿਆਰ ਨਾਲ ਵੀ ਘਰ ਰਹਿਣਾ ਸਿੱਖੋ।
ਉਹ ਤੇ ਮੈਂ ਸਮਝਨੀ ਆ, ਪਰ ਫਿਰ ਵੀ ਮੈਂ ਤੇ ਚੱਲ ਨਾ ਕਵਾਂਗੀ, ਤੂੰ ਤੇ ਕਵੀਂ ਇਹਦੀ।
ਤੁਸੀਂ ਕਿਉਂ ਨਾ ਕਹੋਗੇ? ਤੁਸੀਂ ਤੇ ਸਾਰੀ ਲੜਾਈ ਕਰਵਾਉਂਦੇ ਹੋ। ਦਿਨੇ ਉੱਠਦੇ ਨਾ ਸਵੇਰ ਤੋਂ ਮੰਮੀ, ਤੁਸੀਂ ਰਾਤ ਨੂੰ ਸੋਚ ਕੇ ਸੌਂਦੇ ਹੋ ਕਿ ਮੈਂ ਸਵੇਰੇ ਆਹ ਵਾਲੀ ਗੱਲ ਕਰਨੀ, ਮੈਂ ਆਹ ਲੜਾਈ ਕਰਨੀ ਆ।
ਮੇਰੀ ਗੱਲ ਸੁਣ, ਤੇਰੇ ਪੇਕਿਆਂ ਕੋਲ ਥੋੜਾ ਤੇ ਨਹੀਂ ਗਾ।
ਮੰਮੀ, ਜੇ ਤੁਹਾਡੇ ਕੋਲੇ ਥੋੜਾ ਹੈ, ਜੇ ਉਹਦੇ ਦੀਦੀ ਦੇ ਸਹੁਰੇ ਕਹਿਣ ਕਿ ਸਾਰਾ ਕੁਝ ਚੁੱਕ ਕੇ ਲੈ, ਤੁਸੀਂ ਦੇ ਦੋਗੇ? ਦੇ ਦੋਗੇ ਤੁਸੀਂ? ਇਹ ਦੱਸੋ ਨਾ ਮੈਨੂੰ, ਤੁਸੀਂ ਸਾਰਾ ਕੁਝ ਦੇ ਦੋਗੇ?
ਹੁਣ ਆਂਢ ਗੁਆਂਢ ਸਾਰਾ ਸੁਣ ਰਿਹਾ ਗੱਲਾਂ, ਮੈਂ ਤੇ ਚੱਲਿਆ ਇੱਥੋਂ ਬਸ, ਤੁਸੀਂ ਆਪਣਾ
ਧੀਆਂ ਦਾ ਬਰਾਬਰ ਬਣਦਾ ਹੁੰਦਾ।
ਨਹੀਂ, ਤੁਸੀਂ ਜਾ ਰਹੇ ਹੋ, ਮੈਂ ਕੋਈ, ਦੇਖੋ ਮੇਰੀ ਗੱਲ ਤੇ ਸੁਣੋ, ਮੈਂ ਲੜਾਈ ਕਰਦੀ ਪਈ ਆ? ਤੁਸੀਂ ਕਹਿ ਰਹੇ ਹੋ ਨਾ, ਤੁਸੀਂ ਤੇ ਮੰਮੀ ਨੂੰ ਕਹੋ ਨਾ, ਮੰਮੀ ਕਿਉਂ ਨਹੀਂ ਸਮਝਦੇ ਹੈਗੇ? ਰੋਜ਼ ਦੀ ਲੜਾਈ ਆ। ਜਦੋਂ ਤੋਂ ਉੱਠਨੇ ਆ ਨਾ ਮੰਮੀ, ਦੇਖ ਲਓ, ਰਾਤ ਨੂੰ ਪਤਾ ਨਹੀਂ ਸੋਚ ਕੇ ਸੌਂਦੇ ਆ ਕਿ ਮੈਂ ਸਵੇਰੇ ਆਹ ਗੱਲ ਤੇ ਲੜਾਈ ਕਰਨੀ ਆ, ਪਤਾ ਨਹੀਂ ਬਾਹਰ ਜਾਂਦੇ, ਸਾਰਾ ਦਿਨ ਗਵਾਂਢਣਾਂ 'ਚ ਰਹਿੰਦੇ ਆ, ਚੁਗਲੀਆਂ ਹੀ ਕਰਦੇ ਰਹਿੰਦੇ ਆ।
ਮੇਰੀ ਗੱਲ ਸੁਣ, ਮੈਂ ਤੁਹਾਡਾ ਫਾਇਦਾ ਸੋਚਦੀ ਆ, ਜੇ ਗੱਡੀ ਆ ਜਾਵੇਗੀ ਤੇ ਤੁਸੀਂ ਬਹਿ ਕੇ ਜਾਣਾ।
ਮੰਮੀ, ਸਾਡੇ ਕੋਲ ਪੈਸੇ ਨਹੀਂ, ਤੁਹਾਡੇ ਮੁੰਡੇ ਨਿਕੰਮੇ ਆ, ਕਮਾਉਂਦੇ ਨਹੀਂ ਹੈਗੇ, ਗੱਡੀਆਂ ਲੈ ਨਹੀਂ ਸਕਦੇ?
ਗੱਡੀ ਲੈ ਆਵੇਗੀ ਤੇ ਕੋਈ ਮਿਹਣਾ ਨਹੀਂ ਗਾ।
ਮੰਮੀ, ਪਰ ਘਰ ਦਾ ਮਾਹੌਲ ਤੇ ਖਰਾਬ ਹੁੰਦਾ ਨਾ, ਘਰ ਦਾ ਮਾਹੌਲ ਤੇ ਤੁਸੀਂ ਖਰਾਬ ਨਾ ਕਰੋ।
ਤੂੰ ਕਹਿ ਉਹਨੂੰ ਵੀ ਗੱਡੀ ਲੈ, ਤੁਸੀਂ ਬਹਿ ਕੇ ਜਾਣਾ ਕਿਤੇ, ਮੈਂ ਤੇ ਨਹੀਂ ਰੋਜ਼ ਜਾਂਦੀ ਰਹਿਣਾ ਬਹਿ ਕੇ, ਬੱਚੇ ਜਾਓਗੇ, ਤੁਸੀਂ ਜਾਓਗੇ, ਗੱਡੀ ਲਏਗੀ ਤੇ ਤਾਂ ਕੀ ਹੋ ਜਾਊਗਾ? ਇਹਦਾ ਵੀ ਤਾਂ ਬਣਦਾ ਹੈ ਨਾ।
ਹੁਣ ਮੈਂ ਗੱਡੀ ਆਪਣੇ ਪੇਕਿਆਂ ਤੋਂ ਲੈ ਕੇ ਆਵਾਂ?
ਮੈਂ ਤਾਂ ਆਪਣੇ ਦਿਲ ਦਿਮਾਗ ਨਾਲ ਸੋਚ ਕੇ ਕਹਿ ਤਾ ਵੀ ਇਹ ਲਿਆਏਗੀ ਤੇ ਲਿਆਏਗੀ, ਰਵੇਗੀ ਤਾਂ, ਜੇ ਗੱਡੀ ਲਿਆਏਗੀ ਤੇ ਨਹੀਂ ਲਿਆਏਗੀ, ਉਹਨਾਂ ਕੋਲ ਨਾ ਹੋਵੇ ਤੇ ਮੈਂ ਨਾ ਕਵਾਂ ਵੀ ਨਾ ਲਿਆ, ਲਿਆਏਗੀ ਤੇ ਰਵੇਗੀ, ਨਹੀਂ ਤੇ ਫਿਰ ਜੋ ਮਰਜ਼ੀ ਸੋਚ।
ਠੀਕ ਹੈ ਮੰਮੀ, ਜੇ ਐਡੀ ਗੱਲ ਹੈ ਨਾ ਗੱਡੀ ਦੀ, ਤੁਸੀਂ ਗੱਡੀ ਦੀ ਗੱਲ ਕਰਦੇ ਜੋ, ਤੇ ਮੈਂ ਤੇ ਘਰ ਛੱਡ ਕੇ ਚਲੇ ਜਾਣਾ, ਮੈਂ ਆਪਣੇ ਬੱਚੇ ਵੀ ਲੈ ਕੇ ਜਾਣਾ।
ਤੂੰ ਨਾ ਜ਼ਿੰਦਗੀ 'ਚ ਆਪਣਾ ਫਾਇਦਾ ਸੋਚੀਂ। ਅੱਛਾ।
ਦੀਪ, ਆ ਜਾ, ਚੱਲੀਏ।
ਆਹੋ।
ਚੱਲੀਏ। ਤੂੰ ਨਾ ਫਾਇਦਾ ਸੋਚ ਲਵੀਂ ਆਪਣਾ।